ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਆਸਣਾ ਸਿੰਘਾਸਣਾਂ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ, ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਬਾਣੀ ਨੂੰ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹਿਆ ਸੁਣਿਆ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ। ਸੋ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਜੀ ਮਹਾਰਾਜ ਵੱਡੀ ਸ਼ਕਤੀ ਸੰਸਾਰ ਵਿੱਚ ਖਾਲਸਾ ਜੀ, ਜਿਨ੍ਹਾਂ ਦਾ ਕੀਤਾ ਹੋਇਆ ਹੀ ਸਭ ਕੁਝ ਹੋ ਰਿਹਾ। ਸੱਚੇ ਸੱਚੇ ਪਾਤਸ਼ਾਹ ਨੇ ਇੱਕ ਮਾਇਆ ਦਾ ਖਾਲਸਾ ਜੀ ਸਰੂਪ ਬਣਾਉਣਾ ਕੀਤਾ ਹੈ। ਇਹ ਸਾਰੀ ਸ੍ਰਿਸ਼ਟੀ ਜਿਹੜੀ ਹੈ ਉਸ ਮਾਇਆ ਦੇ ਵਿੱਚ ਗ੍ਰਸਤ ਹੈ। ਇਸੇ ਕਰਕੇ ਸਾਡਾ ਚਿੱਤ ਜਿਹੜਾ ਹੈ ਭਲੀ ਪੂਰਨ ਪਰਮੇਸ਼ਰ ਵਿੱਚ ਘੱਟ ਲੱਗਦਾ ਹੈ ਤੇ ਮਾਇਆ ਵਾਲੇ ਖਾਲਸਾ ਜੀ ਮੋਹ ਵਿੱਚ ਮਾਇਆ ਦੇ ਪਸਾਰੇ ਵੱਲ ਜ਼ਿਆਦਾ ਲੱਗਦਾ। ਹੁਣ ਜਿਵੇਂ ਕੋਈ ਕਿਸੇ ਨੂੰ ਕਹਿ ਦੇਵੇ ਕਿ ਭਾਈ ਨਾਮ ਜਪੀਏ, ਤੇ ਖਾਲਸਾ ਜੀ ਨਾਮ ਜਪਣ ਵੇਲੇ ਉਹ ਬੰਦੇ ਨੂੰ ਆਲਸ ਆਉਣ ਲੱਗ ਪੈਂਦਾ। ਤੇ ਉੱਥੇ ਹੀ ਕੋਈ ਕਹਿ ਦੇਵੇ ਵੀ ਮਾਇਆ ਦਾ ਕੋਈ ਕਾਰਜ ਹੈ ਜਾਂ ਕੋਈ ਫਿਲਮ ਵੇਖੀਏ ਜਾਂ ਕੋਈ ਕਿਤੇ ਖੇਡਣ ਚੱਲੀਏ ਜਾਂ ਕੋਈ ਗੱਲਾਂ ਬਾਤਾਂ ਕਰੀਏ, ਤੇ ਖਾਲਸਾ ਜੀ ਉੱਥੇ 2-2 4-4 ਘੰਟੇ ਵੀ ਮਨੁੱਖ ਬਹਿ ਜਾਂਦਾ। ਇਹ ਮਾਇਆ ਦਾ ਪ੍ਰਭਾਵ ਹੈ। ਤੇ ਮਹਾਰਾਜ ਤੀਜੇ ਪਾਤਸ਼ਾਹ ਕਹਿੰਦੇ ਨੇ ਭਾਈ ਇਹ ਮਾਇਆ ਜਿਹੜੀ ਹੈ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਬੰਨ੍ਹੀ ਹੋਈ ਹੈ, ਦਾਸੀ ਹੈ ਉਹਦੀ। ਤੇ ਜੇ ਆਪਾਂ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਯਾਦ ਕਰਾਂਗੇ ਤੇ ਖਾਲਸਾ ਜੀ ਉਹ ਜਿਹੜੀ ਦਾਸੀ ਹੈ ਅਕਾਲ ਪੁਰਖ ਦੀ, ਉਹ ਸਾਡੇ ਵੀ ਕੰਮ ਕਰੇਗੀ। ਪਰ ਆਪਾਂ ਉਲਟਾ ਕਰਦੇ ਹਾਂ, ਆਪਾਂ ਮਾਇਆ ਨੂੰ ਸਿਮਰਦੇ ਹਾਂ, ਅਕਾਲ ਪੁਰਖ ਵਾਹਿਗੁਰੂ ਜੀ ਨੂੰ ਵਿਸਾਰ ਦਿੰਦੇ ਹਾਂ। ਇਸੇ ਕਰਕੇ ਸਾਨੂੰ ਦੁੱਖ ਹਨ। ਪਰ ਮਹਾਰਾਜ ਕਹਿੰਦੇ ਭਾਈ ਅਕਾਲ ਪੁਰਖ ਨੂੰ ਸਿਮਰੋ। ਨਾਨਕ ਹਰ ਨਾਮ ਜਿਨੀ ਅਰਾਧਿਆ, ਅਨਦਿਨ ਹਰ ਲਿਵ ਤਾਰ, ਮਾਇਆ ਬੱਧੀ ਖਸਮ ਕੀ ਤਿਸ ਅੱਗੇ ਕਮਾਵੈ ਕਾਰ। ਮਹਾਰਾਜ ਬਚਨ ਕਰਦੇ ਤੀਜੇ ਪਾਤਸ਼ਾਹ, ਪੂਰੇ ਪੂਰਾ ਕਰ ਛੋਡਿਆ ਹੁਕਮ ਸਵਾਰਨ ਹਾਰ, ਗੁਰ ਪ੍ਰਸਾਦੀ ਜਿਨੀ ਬੁੱਝਿਆ ਤਿਨ ਪਾਇਆ ਮੋਖ ਦਵਾਰ। ਖਾਲਸਾ ਜੀ ਉਹਨਾਂ ਨੂੰ ਫਿਰ ਮੋਖ ਦੀ ਪ੍ਰਾਪਤੀ ਹੁੰਦੀ ਹੈ ਜਿਹੜੇ ਅਕਾਲ ਪੁਰਖ ਦੇ ਨਾਮ ਵਿੱਚ ਆਪਣਾ ਚਿੱਤ ਜੋੜ ਕੇ ਰੱਖਦੇ। ਮਨਮੁਖ ਹੁਕਮ ਨਾ ਜਾਣਨੀ ਤਿਨ ਮਾਰੈ ਜਮ ਜੰਧਾਰ, ਗੁਰਮੁਖ ਜਿਨੀ ਅਰਾਧਿਆ ਤਿਨ ਤਰਿਆ ਭਵਜਲ ਸੰਸਾਰ। ਜਿਨ੍ਹਾਂ ਨੇ ਵਾਹਿਗੁਰੂ ਜੀ ਦੀ ਆਰਾਧਨਾ ਕੀਤੀ ਹੈ ਉਹ ਭਵਜਲ ਤੋਂ ਪਾਰ ਹੋ ਜਾਂਦੇ। ਖਾਲਸਾ ਜੀ ਜਿਹੜਾ ਮਨਮੁਖ ਹੈ ਉਹ ਫਿਰ ਜਿਹੜਾ ਜਮਾਂ ਦੇ ਵੱਸ ਪੈ ਜਾਂਦਾ, ਜਿਹੜਾ ਹੁਕਮ ਨਹੀਂ ਪਛਾਣਦਾ ਪਰਮੇਸ਼ਰ ਦਾ ਤੇ ਮਾਇਆ ਪਿੱਛੇ ਲੱਗਾ ਰਹਿੰਦਾ। ਸਭ ਅਵਗੁਣ ਗੁਣੀ ਮਿਟਾਇਆ ਗੁਰ ਆਪੇ ਬਖਸ਼ਣਹਾਰ, ਉਹ ਸਾਰਿਆਂ ਔਗਣਾਂ ਨੂੰ ਕੱਟਣ ਵਾਲਾ ਤੇ ਗੁਣ ਦੇਣ ਵਾਲਾ ਵਾਹਿਗੁਰੂ ਹੈ। ਸੋ ਖਾਲਸਾ ਜੀ ਸਤਿਗੁਰੂ ਨੂੰ ਯਾਦ ਕਰੀਏ, ਮਾਇਆ ਦੇ ਪ੍ਰਭਾਵ ਦਾ ਫਿਰ ਖਾਲਸਾ ਜੀ ਇਹ ਜਿਹੜਾ ਬੰਦੇ ਦੇ ਅਸਰ ਨਹੀਂ ਹੁੰਦਾ ਜੇ ਆਪਾਂ ਸਿਮਰਨ ਕਰਦੇ ਹਾਂ। ਜਿਵੇਂ ਇੱਕ ਸਾਖੀ ਆਉਂਦੀ ਹੈ ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਮਹਾਰਾਜ ਜੀਆਂ ਦੀ। ਖਾਲਸਾ ਜੀ ਸਤਿਗੁਰੂ ਜੀ ਦੇ ਵੱਡੇ ਫਰਜ਼ੰਦ ਧੰਨ ਗੁਰੂ ਨਾਨਕ ਸਾਹਿਬ ਜੀਆਂ ਦੇ। ਇਹ ਖਾਲਸਾ ਜੀ ਇੱਕ ਵਾਰ ਸਜੇ ਹੋਏ ਧੂਣਾ ਤਪਾਇਆ ਹੋਇਆ ਜੰਗਲ ਦੇ ਵਿੱਚ ਬੈਠੇ ਤੇ ਇੱਕ ਖਾਲਸਾ ਜੀ ਬਿਹਾਰ ਦਾ ਕੋਈ ਗਿਰੀ ਜਿਹੜਾ ਆਪਣੇ ਆਪ ਨੂੰ ਸੰਨਿਆਸੀ ਦੱਸਦਾ ਸੀ ਉਹ, ਤੇ ਆਪਣੇ ਨਾਲ 360 ਜਿਹੜੇ ਚੇਲੇ ਨਾਲ ਲੈ ਕੇ ਤੇ ਮਾਤਾ ਹਿੰਗਲਾਜ ਦੇ ਦਰਸ਼ਨ ਕਰਨ ਵਾਸਤੇ ਜਾਂਦਾ ਸੀ। ਤੇ ਰਸਤੇ ਵਿੱਚ ਨਜ਼ਰ ਪਈ, ਧੂਣਾ ਤਪਿਆ ਹੋਇਆ, ਜਦੋਂ ਨਜ਼ਰ ਪਈ ਬਾਬਾ ਜੀ ਬਾਬਾ ਸ਼੍ਰੀ ਚੰਦ ਸਾਹਿਬ ਜੀ ਉੱਤੇ, ਤੇ ਨਜ਼ਰ ਜਦੋਂ ਪਈ ਤੇ ਖਾਲਸਾ ਜੀ ਬੜਾ ਮਨ ਉੱਤੇ ਪ੍ਰਭਾਵ ਪਿਆ ਤੇ ਪ੍ਰੇਮ ਵਸ ਹੋ ਕੇ ਰੁਕ ਗਿਆ। ਤੇ ਜਾ ਕੇ ਜਿਸ ਵੇਲੇ ਦਰਸ਼ਨ ਕੀਤੇ, ਨਮਸਕਾਰ ਕੀਤੀ, ਭਗਵਾਨ ਸ਼੍ਰੀ ਚੰਦਰ ਜੀ ਹੁਣਾਂ ਨੇ ਖਾਲਸਾ ਜੀ ਅੱਖਾਂ ਖੋਲ੍ਹੀਆਂ। ਉਸ ਵੇਲੇ ਪੁੱਛਣਾ ਕੀਤਾ ਵੀ ਆਓ ਦੱਸੋ ਜੀ ਗਿਰੀ ਜੀ ਕਿੱਥੋਂ ਆਏ ਜੇ, ਕਿੱਥੋਂ ਆਏ ਜੇ ਸਾਧੂ? ਉਹ ਇੰਨੇ ਸਾਧੂਆਂ ਨੇ ਇਕੱਠੇ ਆ ਕੇ ਦਰਸ਼ਨ ਦਿੱਤੇ ਨੇ, ਵੀ ਭਾਈ ਕਿੱਥੇ ਚੱਲੇ ਹੋ? ਉਸ ਵੇਲੇ ਉਹਨਾਂ ਨੇ ਦੱਸਿਆ ਵੀ ਮਹਾਰਾਜ ਅਸੀਂ ਮਾਤਾ ਹਿੰਗਲਾਜ ਦੇ ਦਰਸ਼ਨ ਕਰਨ ਵਾਸਤੇ ਚੱਲੇ ਹਾਂ ਤੇ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਰੁਕੇ, ਰਸਤੇ ਵਿੱਚ ਆਪ ਜੀ ਨੂੰ ਦੇਖਿਆ। ਤੇ ਉਸ ਵੇਲੇ ਬਾਬਾ ਜੀ ਬਾਬਾ ਸ਼੍ਰੀ ਚੰਦਰ ਸਾਹਿਬ ਜੀ ਨੇ ਕਹਿਣਾ ਕੀਤਾ, ਬੈਠੋ ਫਿਰ ਆਪਣੀਆਂ ਪੰਗਤਾਂ ਲਾਓ, ਆਪਾਂ ਪ੍ਰਸ਼ਾਦਾ ਛਕੀਏ। ਉਹਨਾਂ ਦੇ ਮਨ ਵਿੱਚ ਤਰਕ ਆਇਆ ਵੀ ਇਹ ਇਕੱਲਾ ਭਾਊ ਬੈਠਾ ਹੈ ਤੇ ਅੱਗ ਲਾ ਕੇ ਧੂਣਾ ਤਪਾ ਕੇ, ਨਾ ਕੋਈ ਲੋਹ ਹੈ, ਨਾ ਕੋਈ ਭਾਂਡਾ ਹੈ, ਨਾ ਕੋਈ ਸਬਜ਼ੀ ਹੈ, ਨਾ ਕੋਈ ਪਕਵਾਨ ਹੈ, ਇਹ ਕਿੱਥੋਂ ਪ੍ਰਸ਼ਾਦਾ ਛਕਾਵੇਗਾ? ਭਗਵਾਨ ਸ਼੍ਰੀ ਚੰਦਰ ਮਹਾਰਾਜ ਨੇ ਖਾਲਸਾ ਜੀ ਉਸ ਵੇਲੇ ਅਕਾਲ ਪੁਰਖ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਤੇ ਖਾਲਸਾ ਜੀ ਇੱਕ ਵੱਡਾ ਪਤੀਲਾ ਜਿਹੜਾ ਲਾਗੇ ਪ੍ਰਗਟ ਹੋਇਆ, ਉਹਦੇ ਉੱਤੇ ਲਾਲ ਕੱਪੜਾ ਪਾ ਕੇ ਤੇ ਸਾਰਿਆਂ ਸਾਧੂਆਂ ਨੂੰ ਵਰਤਾ ਦਿੱਤਾ ਭਾਈ ਕਮਲੀਆ ਜੀ ਨੇ। ਤੇ ਉਹ ਤ੍ਰਿਪਤ ਹੋ ਗਏ। ਜਦੋਂ ਤ੍ਰਿਪਤ ਹੋਏ ਤੇ ਖਾਲਸਾ ਜੀ ਆਗਿਆ ਮੰਗੀ ਜਾਣ ਵਾਸਤੇ, ਦਰਸ਼ਨ ਕਰਕੇ ਚਲੇ ਗਏ। ਥੋੜ੍ਹਾ ਜਿਹਾ ਦੂਰ ਪਹੁੰਚੇ ਤੇ ਜਿਹੜਾ ਉਹ ਸੰਨਿਆਸੀ ਸੀ ਉਹ ਇੱਕਦਮ ਰੁਕ ਗਿਆ। ਆਪਣੇ ਗੀਝੇ ਦੇ ਵਿੱਚ ਵੇਖਦਾ ਹੈ, ਝੋਲੇ ਦੇ ਵਿੱਚ ਵੇਖਦਾ, ਉਹਦੇ ਕੋਲੇ ਖਾਲਸਾ ਜੀ ਇੱਕ ਪਾਰਸ ਸੀ। ਤੇ ਉਹ ਜਿਹੜਾ ਪਾਰਸ ਸੀ, ਉਹ ਜਦੋਂ ਕੋਈ ਛੋਟਾ ਜਿਹਾ ਕੋਈ ਲੋਹੇ ਦਾ ਟੁਕੜਾ ਫੜ ਕੇ ਪਾਰਸ ਨੂੰ ਸੁਹਾਉਂਦਾ ਸੀ ਤੇ ਉਹ ਸੋਨੇ ਦਾ ਬਣ ਜਾਂਦਾ ਸੀ। ਉਹ ਸੋਨਾ ਕਿਸੇ ਨਗਰ ਵਿੱਚ ਵੇਚ ਕੇ ਤੇ ਉੱਥੋਂ ਰਸਤਾਂ ਬਸਤਾਂ ਲੈ ਕੇ 360 ਜਿਹੜੇ ਨਾਲ ਚੇਲੇ ਸਨ ਉਹਨਾਂ ਦਾ ਰੋਟੀ ਪਾਣੀ ਕਰਦਾ ਸੀ। ਤੇ ਜਦੋਂ ਉੱਥੋਂ ਵਾਪਸ ਕਾਹਲੀ ਨਾਲ ਮੁੜਿਆ, ਭਗਵਾਨ ਸ਼੍ਰੀ ਚੰਦਰ ਜੀ ਦੇ ਕੋਲ ਪਹੁੰਚਿਆ, ਜਾ ਕੇ ਰੋ ਰੋ ਕੇ ਬੇਨਤੀ ਕੀਤੀ। ਪ੍ਰਭਾਵ ਮਾਇਆ ਦਾ ਖਾਲਸਾ ਜੀ, ਉਹ ਟੁਕੜੇ ਦਾ ਪ੍ਰਭਾਵ, ਆਪਣੇ ਆਪ ਨੂੰ ਸਾਧੂ ਸੰਨਿਆਸੀ ਦੱਸਦਾ ਸੀ। ਜਦੋਂ ਜਾ ਕੇ ਰੋਇਆ, ਭਗਵਾਨ ਸ਼੍ਰੀ ਚੰਦਰ ਜੀ ਨੇ ਪੁੱਛਣਾ ਕੀਤਾ ਵੀ ਭਾਈ ਕੀ ਹੋਇਆ, ਭਾਈ ਬੋਲ ਕੇ ਦੱਸ ਤਾਂ ਸਹੀ। ਦੱਸੇ ਨਾ, ਰੋਈ ਜਾਵੇ। ਜਦੋਂ ਭਗਵਾਨ ਜੀ ਨੇ ਬਹੁਤ ਦਿਲਾਸਾ ਦਿੱਤਾ ਤੇ ਕਹਿਣ ਲੱਗਾ, ਮਹਾਰਾਜ ਵੀ ਮੇਰਾ ਨਾ ਇੱਥੇ ਜਿਹੜੀ ਮੇਰੀ ਪੂੰਜੀ ਰਹਿ ਗਈ ਹੈ, ਮੇਰਾ ਪਾਰਸ ਰਹਿ ਗਿਆ, ਛੋਟਾ ਜਿਹਾ ਪਾਰਸ ਇੱਥੇ ਕਿਤੇ ਤੁਹਾਡੇ ਕੋਲੇ, ਤੁਹਾਡੇ ਧੂਣੇ ਦੇ ਕੋਲੇ। ਮਹਾਰਾਜ ਉਹੀ ਉਹਦੇ ਨਾਲ ਹੀ ਸਾਡਾ ਰੋਟੀ ਪਾਣੀ ਚੱਲਦਾ ਹੈ, ਉਹਦੇ ਨਾਲ ਹੀ ਸਾਡੇ ਸਾਰੇ ਕਾਰਜ ਹੁੰਦੇ, ਜੇ ਉਹ ਨਾ ਮਿਲਿਆ ਅਸੀਂ ਤਾਂ ਭੁੱਖੇ ਮਰ ਜਾਵਾਂਗੇ। ਭਗਵਾਨ ਸ਼੍ਰੀ ਚੰਦਰ ਜੀ ਕਹਿਣ ਲੱਗੇ, ਭਾਈ ਤੂੰ ਤੇ ਸੰਨਿਆਸੀ ਹੈ, ਤਿਆਗੀ ਹੈ, ਤੇ ਤੈਨੂੰ ਪਰਮੇਸ਼ਰ ਤੇ ਇੰਨਾ ਵੀ ਭਰੋਸਾ ਨਹੀਂ ਜਿਹੜਾ ਸਾਰਿਆਂ ਜੀਵ ਜੰਤੂਆਂ ਨੂੰ ਜਿਹੜਾ ਪੱਥਰ ਦੇ ਵਿੱਚ ਰਿਜ਼ਕ ਦੇ ਸਕਦਾ ਹੈ, ਤੇ ਤੈਨੂੰ ਇੰਨਾ ਵੀ ਭਰੋਸਾ ਨਹੀਂ ਆਇਆ ਵੀ ਤੁਹਾਨੂੰ ਵੀ ਦੇਵੇਗਾ। ਤੂੰ ਇੱਕ ਛੋਟੇ ਜਿਹੇ ਪੱਥਰ ਤੇ ਆਸ ਲਾਈ ਹੋਈ ਹੈ। ਮਨ ਖਾਲਸਾ ਜੀ ਮਾਇਆ ਦੇ ਪ੍ਰਭਾਵ ਥੱਲੇ ਤੇ ਬਹੁਤਾ ਸੀ। ਜਿਵੇਂ ਸਾਡਾ ਵੀ ਸੁਭਾਅ ਹੁੰਦਾ, ਕੋਈ ਸਾਧੂ ਸਾਨੂੰ ਕਵੇ ਵੀ ਭਾਈ ਨਾਮ ਮੰਗ ਲਓ ਜਾਂ ਪੁੱਤ ਮੰਗ ਲਓ, ਤੇ ਖਾਲਸਾ ਜੀ ਸਾਡਾ ਸੰਸਾਰ ਕਹੂਗਾ ਮਹਾਰਾਜ ਨਾਮ ਕੀ ਕਰਨਾ, ਤੁਸੀਂ ਪੁੱਤ ਹੀ ਦੇ ਦਿਓ।
ਪਰ ਜਿਹੜੇ ਸਿਆਣੇ ਗੁਰਮੁਖ ਹੁੰਦੇ ਹਨ ਖਾਲਸਾ ਜੀ, ਉਹ ਮਹਾਰਾਜ ਦੇ ਘਰੋਂ ਨਾਮ ਮੰਗਦੇ, ਕਿਉਂਕਿ ਨਾਮ ਜਿੱਥੇ ਆ ਜਾਂਦਾ ਹੈ, ਨਾਮ ਦੀ ਕਮਾਈ ਹੋਣ ਲੱਗ ਪੈਂਦੀ ਹੈ, ਉਥੇ ਖਾਲਸਾ ਜੀ ਭੰਡਾਰੇ ਭਰ ਜਾਂਦੇ, ਉਥੇ ਦੁੱਧ ਪੁੱਤ ਸਭ ਕੁਝ ਸਾਰੇ ਸੁੱਖ ਸੰਸਾਰ ਦੇ ਆ ਜਾਂਦੇ। ਪਰ ਸਾਡੇ ਵਰਗੇ ਮੂਰਖ ਖਾਲਸਾ ਜੀ ਨਾਮ ਨਹੀਂ ਮੰਗਦੇ, ਉਹ ਪਦਾਰਥ ਇੱਕ ਮੰਗ ਲੈਂਦੇ, ਉਹਦੇ ਕਰਕੇ ਸਾਨੂੰ ਇੱਕ ਹੀ ਨਸੀਬ ਹੁੰਦਾ। ਜੇ ਗੁਰੂ ਕਾ ਨਾਮ ਮੰਗ ਲਵਾਂਗੇ ਫਿਰ ਸਾਰੇ ਪਦਾਰਥ ਨਸੀਬ ਹੋ ਜਾਂਦੇ। ਤੇ ਉਸ ਵੇਲੇ ਭਗਵਾਨ ਜੀ ਕਹਿਣ ਲੱਗੇ ਵੀ ਇੱਕ ਪਾਰਸ ਇੱਥੇ ਪਿਆ ਸੀ, ਅਸੀਂ ਚੁੱਕ ਕੇ ਤੇ ਨਦੀ ਵੱਲ ਨੂੰ ਸਿੱਟ ਦਿੱਤਾ, ਦਰਿਆ ਵੱਲ ਨੂੰ ਸਿੱਟ ਦਿੱਤਾ। ਤੇ ਖਾਲਸਾ ਜੀ ਉਹ ਜਿਹੜਾ ਸੰਨਿਆਸੀ ਸੀ ਉਹਦੇ ਏਦਾਂ ਲੱਗਾ ਵੀ ਜਿਵੇਂ ਪ੍ਰਾਣ ਹੀ ਹਿਰਦੇ ਵਿੱਚੋਂ ਨਿਕਲ ਚੱਲੇ ਹੋਣ। ਭਗਵਾਨ ਜੀ ਨੇ ਵੇਖਣਾ ਕੀਤਾ ਵੀ ਭਾਈ ਇਹ ਤੇ ਮਾਇਆ ਦਾ ਮੋਹ ਵਾਲਾ ਬੰਦਾ। ਕਹਿੰਦੇ ਵੀ ਤੈਨੂੰ ਵਿਖਾ ਦਈਏ ਆਪਣਾ, ਪਛਾਣ ਲੇਗਾ? ਤੇ ਖਾਲਸਾ ਜੀ ਸਾਰੇ ਉਹਦੇ ਚੇਲਿਆਂ ਦੇ ਸਮੇਤ ਭਗਵਾਨ ਜੀ ਜਦੋਂ ਨਦੀ ਦੇ ਦਰਿਆ ਦੇ ਕੰਢੇ ਪਹੁੰਚੇ, ਜਦੋਂ ਨਜ਼ਰ ਮਾਰੀ ਤੇ ਸਾਰਾ ਜਿਹੜਾ ਦਰਿਆ ਸੀ ਉਹ ਉਹਨਾਂ ਪਾਰਸ ਦੇ ਨਾਲ ਖਾਲਸਾ ਜੀ ਲਦਾ ਲਦ ਭਰਿਆ ਜਾਂਦਾ। ਆਪਣਾ ਜਦੋਂ ਕਹਿੰਦੇ ਜਾ ਚੁੱਕ ਲਾ ਇੱਕ, ਉੱਥੋਂ ਚੁੱਕਿਆ ਉਹਨੇ ਗਿਰੀ ਨੇ, ਸੰਨਿਆਸੀ ਨੇ ਚੁੱਕ ਕੇ ਲੈ ਕੇ ਆਇਆ, ਨਮਸਕਾਰ ਕੀਤੀ, ਚੱਲਣ ਲੱਗਾ। ਤੇ ਭਗਵਾਨ ਸ਼੍ਰੀ ਚੰਦਰ ਜੀ ਨੇ ਸੋਚਿਆ ਵੀ ਸਾਡੀ ਸ਼ਰਨ ਆਇਆ, ਸਾਡਾ ਰਿਜ਼ਕ ਖਾਧਾ ਹੈ, ਕਿਉਂ ਨਾ ਇਹਨੂੰ ਸਿੱਖਿਆ ਦਈਏ, ਕਿਉਂ ਇਹਨੂੰ ਆਪਣੇ ਚਰਨਾਂ ਨਾਲ ਜੋੜੀਏ, ਕਿਉਂ ਗੁਰੂ ਨਾਨਕ ਸਾਹਿਬ ਨਾਲ ਜੋੜੀਏ। ਉਹ ਕਹਿਣ ਲੱਗੇ ਵੀ ਭਾਈ ਸੰਨਿਆਸੀਆ, ਸਾਡਾ ਇੱਕ ਬਚਨ ਮੰਨ, ਕਿੱਥੇ ਚੱਲਾਂ? ਕਹਿੰਦੇ ਮਾਤਾ ਹਿੰਗਲਾਜ ਦੇ ਦਰਸ਼ਨ ਕਰਨ ਵਾਸਤੇ ਚੱਲਾਂ। ਕਹਿੰਦੇ ਜੇ ਤੈਨੂੰ ਮਾਤਾ ਦੇ ਦਰਸ਼ਨ ਇੱਥੇ ਹੀ ਕਰਾ ਦਈਏ। ਤੇ ਉਹ ਕਹਿਣ ਲੱਗਾ ਵੀ ਭਗਵਾਨ ਜੀ ਇਹ ਕਿਵੇਂ ਹੋ ਸਕਦਾ, ਅਸੀਂ ਉੱਥੇ ਪਹੁੰਚਾਂਗੇ, ਮਾਤਾ ਦੇ ਦੁਆਰੇ ਪਹੁੰਚਾਂਗੇ ਤੇ ਫੇਰ ਹੀ ਸਾਨੂੰ ਦਰਸ਼ਨ ਹੋਣਗੇ। ਭਗਵਾਨ ਸ਼੍ਰੀ ਚੰਦਰ ਜੀ ਕਹਿਣ ਲੱਗੇ ਨਹੀਂ, ਜੇ ਤੇਰੇ ਮਨ ਵਿੱਚ ਸ਼ਰਧਾ ਭਾਵਨਾ ਹੈ ਤੇ ਤੈਨੂੰ ਇੱਥੇ ਹੀ ਮਾਤਾ ਦੇ ਦਰਸ਼ਨ ਕਰਵਾ ਦਈਏ, ਤੇਰਾ ਪੰਧ ਮੁਕਾ ਦਈਏ, ਤੇਰਾ ਰਸਤਾ ਮੁਕਾ ਦਈਏ। ਕਹਿਣ ਲੱਗਾ ਭਗਵਾਨ ਜੀ ਜੇ ਤੁਸੀਂ ਮੇਰੇ ਤੇ ਐਡੀ ਕਿਰਪਾ ਕਰਦੇ, ਤਰਸ ਕਰਦੇ ਹੋ, ਮਹਾਰਾਜ ਖੁਸ਼ ਹੋਇਓ ਤੇ ਕਿਰਪਾ ਕਰੋ ਦਰਸ਼ਨ ਕਰਾ ਦਿਓ। ਹੁਣ ਮਨ ਵਿੱਚ ਉਹਦੇ ਇਹ ਸੀ ਵੀ ਮਾਤਾ ਹਿੰਗਲਾਜ ਕਿੱਥੇ ਤੇ ਆਮ ਜਿਹਾ ਸਾਧੂ ਕਿੱਥੇ, ਵੀ ਇਹ ਕਿਵੇਂ ਦਰਸ਼ਨ ਕਰਾਵੇਗਾ। ਖਾਲਸਾ ਜੀ ਅਜੇ ਬਚਨ ਬਿਲਾਸ ਚੱਲ ਹੀ ਰਹੇ ਸਨ ਕਿ ਇੱਕ ਬਿਰਧ ਮਾਤਾ ਜਿਹੜੀ ਭਗਵਾਨ ਸ਼੍ਰੀ ਚੰਦਰ ਜੀ ਦੀ ਨਾ ਰੋਜ਼ ਧੂਣੇ ਦੇ ਉੱਤੇ ਆ ਕੇ ਖਾਲਸਾ ਜੀ ਸੇਵਾ ਕਰਦੀ ਸੀ। ਧੂਣੇ ਦੇ ਆਸੇ-ਪਾਸੇ ਉਹਨੇ ਸੇਵਾ ਕਰਨੀ ਤੇ ਮਿੱਟੀ ਦਾ ਲੇਪ ਲਾਉਣਾ, ਇਦਾਂ ਉਹਨੇ ਸੇਵਾ ਕਰਨੀ, ਬਿਰਧ ਮਾਤਾ ਸੀ। ਓਨੇ ਚਿਰ ਨੂੰ ਖਾਲਸਾ ਜੀ ਉਹ ਪਹੁੰਚ ਗਈ। ਫਿਰ ਭਗਵਾਨ ਜੀ ਨੇ ਹੱਸ ਕੇ ਕਿਹਾ ਵੀ ਸੰਨਿਆਸੀਆ, ਜੇ ਤੂੰ ਚਾਹੁੰਦਾ ਹੈ ਤੇ ਤੇਰਾ ਪੰਧ ਮੁਕਾ ਦਈਏ। ਤੇ ਉਹ ਕਹਿਣ ਲੱਗਾ ਭਗਵਾਨ ਜੀ, ਉਹਦੇ ਮਨ ਵਿੱਚ ਆਈ ਵੀ ਚਲੋ ਇਹਨਾਂ ਨੇ ਕਿਹੜਾ ਦਰਸ਼ਨ ਕਰਾਉਣੇ ਆ, ਕਹਿ ਦਿੰਨੇ ਆ। ਕਹਿੰਦੇ ਵੀ ਭਗਵਾਨ ਜੀ ਤੁਸੀਂ ਜੇ ਕਰਾਉਣਾ ਚਾਹੁੰਦੇ ਹੋ ਤੇ ਕਰਾ ਦਿਓ। ਉਸ ਵੇਲੇ ਭਗਵਾਨ ਜੀ ਹੱਸ ਕੇ ਕਹਿਣ ਲੱਗੇ ਸੰਨਿਆਸੀਆ ਆਪਣੀ ਮਾਤਾ ਨੂੰ ਪਛਾਣ ਲੇਗਾ, ਮਾਤਾ ਹਿੰਗਲਾਜ ਨੂੰ ਪਛਾਣ ਲੇਗਾ? ਉਹ ਕਹਿਣ ਲੱਗਾ ਭਗਵਾਨ ਜੀ ਮੇਰੀ ਸ਼ੁਰੂ ਤੋਂ ਸ਼ਰਧਾ ਹੈ, ਮੈਂ ਤੇ ਆਪਣੇ ਹਿਰਦੇ ਵਿੱਚ ਮਾਤਾ ਨੂੰ ਵਸਾਈ ਬੈਠਾ, ਉਹਦੀ ਸੂਰਤ ਵਸਾਈ ਬੈਠਾ, ਮੈਂ ਕਿਉਂ ਨਾ ਪਛਾਣਾਂਗਾ। ਉਸ ਵੇਲੇ ਭਗਵਾਨ ਸ਼੍ਰੀ ਚੰਦਰ ਜੀ ਨੇ ਖਾਲਸਾ ਜੀ ਉਹ ਮਾਤਾ ਬਿਰਧ ਨੂੰ ਆਖਣਾ ਕੀਤਾ ਕਿ ਮਾਤਾ ਆਪਣੇ ਭਗਤਾਂ ਨੂੰ ਦੀਦਾਰ ਦੇ। ਅਜੇ ਬਚਨ ਬੋਲੇ ਸਨ ਤੇ ਖਾਲਸਾ ਜੀ ਉਹ ਮਾਤਾ ਨੇ ਭਗਵਾਨ ਸ਼੍ਰੀ ਚੰਦਰ ਜੀ ਨੂੰ ਮੱਥਾ ਟੇਕਿਆ, ਉਸੇ ਵੇਲੇ ਰੂਪ ਵਟਾ ਲਿਆ ਤੇ ਖਾਲਸਾ ਜੀ ਅਸ਼ਟਭੁਜੀ ਬਣ ਗਈ।
ਮਾਤਾ ਹਿੰਗਲਾਜ ਬਣ ਕੇ ਖਾਲਸਾ ਜੀ ਕਿੰਨੀਆਂ ਬਾਹਾਂ, ਕਿੱਡਾ ਉੱਚਾ ਸਰੂਪ ਕਰ ਲਿਆ ਤੇ ਉਹਨਾਂ ਭਗਤਾਂ ਨੂੰ ਦਰਸ਼ਨ ਦਿੱਤੇ। ਤੇ ਖਾਲਸਾ ਜੀ ਉਸ ਵੇਲੇ ਉਹ ਜਿਹੜਾ ਸਾਧੂ ਸੀ, ਉਹਦੇ ਹਿਰਦੇ ਵਿੱਚੋਂ ਇਹ ਮਾਇਆ ਦਾ ਮੋਹ ਨਿਕਲਿਆ ਸੀ। ਉਹਨੇ ਭਗਵਾਨ ਸ਼੍ਰੀ ਚੰਦਰ ਜੀ ਦੇ ਚਰਨ ਫੜ ਲਏ ਸਨ ਵੀ ਵਾਕਿਆ ਸੱਚ ਸੁਣਿਆ ਸੀ ਵੀ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਸਾਰੀਆਂ ਦੇਵੀਆਂ ਸੇਵਾ ਕਰਦੀਆਂ, 33 ਕਰੋੜ ਦੇਵਤਾ ਸੇਵਾ ਕਰਦਾ, ਔਲੀਏ ਪੀਰ ਪੈਗੰਬਰ ਔਲੀਏ ਸੇਵਾ ਕਰਦੇ। ਮਹਾਰਾਜ ਜੀ ਸੱਤ ਹੋ ਗਿਆ, ਅੱਜ ਤੁਸੀਂ ਸਾਕਸ਼ਾਤ ਵਿਖਾ ਦਿੱਤਾ ਕਿ ਵਾਕਿਆ ਜਿਹੜੀਆਂ ਵੱਡੀਆਂ ਵੱਡੀਆਂ ਦੇਵੀਆਂ ਅਕਾਲ ਪੁਰਖ ਦੀਆਂ ਸ਼ਕਤੀਆਂ ਹਨ, ਜਿਨ੍ਹਾਂ ਨੂੰ ਸੰਸਾਰ ਪੂਜਦਾ ਹੈ, ਉਹ ਧੰਨ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਸੇਵਾ ਕਰਦੀਆਂ। ਸੋ ਖਾਲਸਾ ਜੀ ਐਵੇਂ ਦਰਸ਼ਨ ਦੇ ਕੇ ਮਾਤਾ ਅਲੋਪ ਹੋ ਗਈ। ਭਗਵਾਨ ਸ਼੍ਰੀ ਚੰਦਰ ਜੀ ਦੇ ਚਰਨਾਂ ਵਿੱਚ ਉਹ ਸੰਨਿਆਸੀ ਢਹਿ ਪਿਆ। ਫਿਰ ਜਾ ਕੇ ਖਾਲਸਾ ਜੀ ਉਹਦੇ ਹਿਰਦੇ ਵਿੱਚੋਂ ਮਾਇਆ ਦਾ ਮੋਹ ਜਿਹੜਾ ਸੀ ਉਹ ਟੁੱਟਾ, ਉਹਦਾ ਹੰਕਾਰ ਟੁੱਟਾ, ਉਹਦਾ ਮੋਹ ਟੁੱਟਾ। ਤੇ ਖਾਲਸਾ ਜੀ ਉਹ ਤੇ ਇੱਕ ਸਾਧੂ ਸੀ ਤੇ ਉਹਨੂੰ ਵੱਡਿਆਂ ਮਹਾਂਪੁਰਸ਼ਾਂ ਦੇ ਦਰਸ਼ਨ ਹੋ ਗਏ। ਬਾਬਾ ਸ਼੍ਰੀ ਚੰਦ ਸਾਹਿਬ ਜੀ ਬਹੁਤ ਵੱਡੀ ਖਾਲਸਾ ਜੀ ਕਲਾ ਦੇ ਮਾਲਕ ਸਨ। ਤੇ ਆਪਾਂ ਤੇ ਸੰਸਾਰੀ ਹਾਂ ਤੇ ਸਾਡਾ ਕੀ ਹਾਲ ਹੋਵੇਗਾ? ਅਸੀਂ ਤਾਂ ਖਾਲਸਾ ਜੀ ਮਾਇਆ ਦੇ ਨਾਲ ਲਪਾ ਲੱਪ ਭਰੇ ਹੋਏ ਹਾਂ। ਸਵੇਰੇ ਉੱਠਦੇ ਹਾਂ ਤੇ ਮਾਇਆ ਹੀ ਮਾਇਆ ਲੱਭਦੇ ਹਾਂ, ਦਿਨੇ ਵੀ ਮਾਇਆ ਲੱਭਦੇ ਹਾਂ, ਰਾਤ ਵੀ ਮਾਇਆ ਲੱਭਦੇ ਹਾਂ। ਜਿਸ ਵਾਸਤੇ ਜ਼ਿੰਦਗੀ ਜਿਉਣੀ ਸੀ ਉਹ ਰੋਟੀ ਦੀ ਕੋਈ ਕਦਰ ਨਹੀਂ ਕਰਦਾ, ਮਾਇਆ ਦੀ ਕਦਰ ਕਰਦਾ। ਸੋ ਖਾਲਸਾ ਜੀ ਮਾਇਆ ਦਾ ਪ੍ਰਭਾਵ ਸਭ ਤੋਂ ਭੈੜਾ ਹੈ। ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਗੁਰਮੁਖ ਜਿਨੀ ਅਰਾਧਿਆ ਤਿਨੀ ਤਰਿਆ ਭਵਜਲ ਸੰਸਾਰ। ਜਿਨ੍ਹਾਂ ਨੇ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਸਿਮਰਿਆ ਹੈ, ਯਾਦ ਕੀਤਾ ਹੈ, ਚੇਤੇ ਕੀਤਾ ਹੈ, ਅਰਾਧਿਆ ਹੈ, ਉਹ ਖਾਲਸਾ ਜੀ ਇਹ ਭਵਜਲ ਸੰਸਾਰ ਵਿੱਚੋਂ ਪਾਰ ਹੋਇਆ। ਨਹੀਂ ਤੇ ਖਾਲਸਾ ਜੀ ਜਿਹੜੇ ਮਨਮੁਖ ਹਨ ਉਹਨਾਂ ਨੂੰ ਹੁਕਮ ਵੀ ਇੱਥੇ ਮਹਾਰਾਜ ਦਾ ਯਾਦ ਨਹੀਂ ਤੇ ਜਮਾਂ ਦੇ ਵੱਸ ਪੈ ਜਾਂਦੇ ਤੇ ਮਾਰ ਖਾਂਦੇ ਹਨ, ਚੋਟਾਂ ਖਾਂਦੇ ਹਨ। ਸੋ ਖਾਲਸਾ ਜੀ ਪਰਿਪੂਰਨ ਪਰਮੇਸ਼ਰ ਅਕਾਲ ਪੁਰਖ ਨੂੰ ਕਦੇ ਵਿਸਾਰਨਾ ਨਹੀਂ ਚਾਹੀਦਾ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਆਪਾਂ ਜੋ ਹੱਡ ਬੀਤੀਆਂ ਸਰਵਣ ਕਰਦੇ ਹਾਂ ਖਾਲਸਾ ਜੀ, ਉਹਦੇ ਵਿੱਚ ਬਹੁਤ ਖੇਡਾਂ ਮਹਾਰਾਜ ਦੀਆਂ ਪਤਾ ਚੱਲਦੀਆਂ। ਕੋਈ ਉੱਤੋਂ ਉੱਤੋਂ ਸੁਣ ਕੇ ਲੰਘ ਜਾਂਦਾ ਹੈ, ਕੋਈ ਕਿਸੇ ਪ੍ਰਕਾਰ ਖਾਲਸਾ ਜੀ ਸੁਣਦਾ, ਆਪੋ ਆਪਣੀ ਬਿਰਤੀ ਹੈ। ਪਰ ਵੇਖੋ ਕਿੱਡੇ ਅਲਾਹਿਕ ਜਿਹੜੇ ਅਦਭੁਤੀ ਖਾਲਸਾ ਜੀ ਜਿਹੜੇ ਚਮਤਕਾਰ ਮਹਾਰਾਜ ਦੇ ਘਰ ਹੁੰਦੇ, ਜਿਹੜੇ ਆਪਾਂ ਕਦੇ ਨਹੀਂ ਸੁਣੇ ਹੁੰਦੇ। ਸੋ ਮਹਾਰਾਜ ਦੀ ਕਿਰਪਾ ਸਦਕਾ ਉਹ ਜਿਹੜੀ ਅੱਜ ਦੀ ਹੱਡ ਬੀਤੀ ਆਈ ਹੈ ਖਾਲਸਾ ਜੀ, ਆਓ ਸਰਵਣ ਕਰੀਏ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਬਾਬਾ ਨੋਹਰ ਸਿੰਘ ਸਾਹਿਬ ਦੀ ਕਿਰਪਾ ਸਦਕਾ ਜੋ ਆਈ ਹੈ ਖਾਲਸਾ ਜੀ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਮਿਹਰਾਂ ਕਰਨ, ਸਾਨੂੰ ਸੁਮੱਤ ਆਵੇ, ਮਾਇਆ ਦੇ ਪ੍ਰਭਾਵ ਤੋਂ ਅਸੀਂ ਬਚ ਸਕੀਏ। ਬਿਨਾਂ ਨਾਮ ਤੋਂ ਖਾਲਸਾ ਜੀ ਕੁਛ ਨਹੀਂ ਹੋ ਸਕਦਾ। ਮਹਾਰਾਜ ਕਹਿੰਦੇ ਮੇਰੀ ਮੇਰੀ ਕੀਤਿਆਂ ਸਦਾ ਵਿਕਾਰ ਹੀ ਵੱਧਦੇ ਹਨ, ਵਿਕਾਰ ਹੀ ਖਾਲਸਾ ਜੀ ਪੈਦਾ ਹੁੰਦੇ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਜੀ ਅੱਜ ਦੀ ਜੋ ਹੱਡ ਬੀਤੀ ਹੈ ਉਹ ਇੱਕ ਮਾਤਾ ਜੀ ਨੇ ਸੁਣਾਉਣਾ ਕੀਤੀ ਹੈ। ਪਹਿਲਾਂ ਵੀ ਖਾਲਸਾ ਜੀ ਦਾਸ ਨੇ ਇਵੇਂ ਦੀਆਂ ਬਹੁਤ ਹੱਡ ਬੀਤੀਆਂ ਜਿਹੜੀਆਂ ਸੁਣਾਉਣਾ ਕੀਤੀਆਂ, ਇਹ ਵੀ ਉਵੇਂ ਦੀ ਹੈ, ਪਰ ਖਾਲਸਾ ਜੀ ਕੋਈ ਹੋਰ ਪਰਿਵਾਰ ਹੈ। ਮਾਤਾ ਜੀ ਦੱਸਦੇ ਕਿ ਮਹਾਰਾਜ ਦੀ ਕਿਰਪਾ ਸਦਕਾ, ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਮਿਹਰ ਕਿਰਪਾ ਸਦਕਾ ਘਰ ਵਿੱਚ ਸੁੱਖ ਆਇਆ। ਮਹਾਰਾਜ ਦੀ ਰਹਿਮਤ ਵਰਤੀ, ਸ਼ਹੀਦਾਂ ਨੇ ਬੜੀ ਕਿਰਪਾ ਕੀਤੀ। ਉਹ ਦੱਸਦੇ ਆ ਕਿ ਮੇਰਾ ਕੱਲਾ ਕੱਲਾ ਪੁੱਤ ਹੈ, ਤੇ ਉਹਦਾ ਵਿਆਹ ਕੀਤਾ ਸੀ ਤੇ ਵਿਆਹ ਕਰਨ ਤੋਂ ਬਾਅਦ ਉਹ ਦੋਵੇਂ ਜੀ ਜਿਹੜੇ ਸੀ ਉਹ ਬਾਹਰ ਚਲੇ ਗਏ। ਉਹਨਾਂ ਦਾ ਆਸਟ੍ਰੇਲੀਆ ਦਾ ਖਾਲਸਾ ਜੀ ਬਣ ਗਿਆ, ਉੱਥੇ ਚਲੇ ਗਏ। ਕਹਿੰਦੇ ਉਹ ਕਿਵੇਂ ਬਣਿਆ? ਉਹ ਵੀ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਸੇਵਾ ਕਰਕੇ ਹੀ ਬਣਿਆ। ਜਿਹੜਾ ਮੇਰਾ ਪੁੱਤਰ ਸੀ ਉਹ ਸ਼ਰਧਾ ਰੱਖਦਾ ਸੀ ਸ਼ਹੀਦਾਂ ਤੇ ਬਹੁਤ। ਕਹਿੰਦੇ ਉਹਨੇ ਬਾਬਾ ਹਨੂਮਾਨ ਸਿੰਘ ਸਾਹਿਬ ਜੀ ਦੇ ਸਥਾਨ ਤੇ ਖਾਲਸਾ ਜੀ, ਜਿਹੜਾ ਮੋਹਾਲੀ ਹੈ, ਚੰਡੀਗੜ੍ਹ ਵਿੱਚ ਹੈ ਸੋਹਾਣਾ, ਉੱਥੇ ਹੈ ਸਥਾਨ, ਉੱਥੇ ਵੀ ਜਾਣਾ ਤੇ ਬਹੁਤ ਉਹਨਾਂ ਦੀ ਸ਼ਰਧਾ, ਉਹਦੀ ਭਾਵਨਾ ਸੀ ਉੱਥੇ, ਤੇ ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨੇ ਤੇ ਵੀ ਜਾਣਾ। ਤੇ ਕਹਿੰਦੇ ਉਹਦੀ ਨਾ ਮਨ ਵਿੱਚ ਪਤਾ ਨਹੀਂ ਕਿਵੇਂ ਉਹਦੇ ਪ੍ਰੀਤ ਜਾਗੀ, ਉਹ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚੁਪਹਿਰੇ ਕੱਟਣ ਲੱਗ ਪਿਆ ਕਿ ਮਹਾਰਾਜ ਜੀ ਸਾਨੂੰ ਸੈੱਟ ਕਰ ਦੇ, ਕਿਉਂਕਿ ਗਰੀਬੀ ਵੇਖੀ ਸੀ ਪਹਿਲਾਂ, ਬਾਅਦ ਵਿੱਚ ਹੌਲੀ ਹੌਲੀ ਸਾਡੇ ਕੰਮ ਚੱਲੇ ਸੀ, ਚਲੋ ਚਾਰ ਪੈਸੇ ਜੁੜੇ ਤੇ ਮਹਾਰਾਜ ਦੀ ਕਿਰਪਾ ਸਦਕਾ, ਸਤਿਗੁਰਾਂ ਦੀ ਮਿਹਰ ਕਿਰਪਾ ਸਦਕਾ ਜਿਹੜਾ ਪੁੱਤਰ ਸੀ ਉਹ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਨਾਲ ਜੁੜ ਗਿਆ। ਉੱਥੇ ਚੁਪਹਿਰਿਆਂ ਦੀ ਸੇਵਾ ਨਿਭਾਉਂਦਾ ਰਿਹਾ। ਮਹਾਰਾਜ ਦੀ ਰਹਿਮਤ ਹੋਈ, ਸਾਲ ਇੱਕ ਲਗਾਤਾਰ ਉਹਨੇ ਕੋਈ ਐਤਵਾਰ ਨਾਗਾ ਨਹੀਂ ਪਾਇਆ, ਇੱਕ ਸਾਲ ਲਗਾਤਾਰ ਚੁਪਹਿਰਿਆਂ ਦੀ ਸੇਵਾ ਨਿਭਾਈ ਤੇ ਮਹਾਰਾਜ ਦੀ ਕਿਰਪਾ ਹੋਈ, ਉਹਨੂੰ ਇੱਕ ਐਸਾ ਰਿਸ਼ਤਾ ਮਿਲਿਆ, ਕੁੜੀ ਨੇ ਆਈਲੈਟਸ ਕੀਤੀ ਸੀ ਤੇ ਖਾਲਸਾ ਜੀ ਮਹਾਰਾਜ ਦੀ ਕਿਰਪਾ ਹੋਈ, ਸਤਿਗੁਰਾਂ ਨੇ ਮਿਹਰਾਂ ਕੀਤੀਆਂ, ਚੁਪਹਿਰਾ ਉਹ ਕੱਟਦਾ ਰਿਹਾ ਤੇ ਉਹਦਾ ਬਾਹਰ ਦਾ ਬਣ ਗਿਆ, ਬਾਹਰ ਚਲੇ ਗਏ। ਕਹਿੰਦੇ ਫਿਰ ਉੱਥੇ ਜਾ ਕੇ ਵੀ 2 ਸਾਲ, 1.5 ਸਾਲ, 2.5 ਸਾਲ ਉਹਨੇ ਕੰਮ ਕੀਤਾ, ਬਹੁਤ ਸੋਹਣਾ, ਸਾਰਾ ਕੁਝ ਬਹੁਤ ਵਧੀਆ ਸੀ, ਬਹੁਤ ਸੋਹਣਾ ਚੱਲਦਾ ਸੀ ਮਹਾਰਾਜ ਦੀ ਕਿਰਪਾ ਨਾਲ। ਤੇ ਕੀ ਹੁੰਦਾ ਹੈ, ਇੱਕ ਦਿਨ ਕੰਮ ਕਰਦਾ ਸੀ ਖਾਲਸਾ ਜੀ ਕਿਤੇ, ਤੇ ਉੱਤੋਂ ਕੋਈ ਚੀਜ਼ ਡਿੱਗੀ ਤੇ ਸਿਰ 'ਚ ਵੱਜ ਗਈ। ਸਿਰ 'ਚ ਵੱਜਣ ਕਰਕੇ ਬੇਹੋਸ਼ ਹੋ ਗਿਆ, ਸਿਰ ਦੇ ਅੰਦਰ ਜਿਹੜਾ ਖੂਨ ਕਾਫੀ ਜੰਮ ਗਿਆ, ਹਸਪੀਟਲ ਲੈ ਕੇ ਗਏ। ਹੁਣ ਉੱਥੇ ਉਹੋ ਜਿਹਾ ਸੁਭਾਅ ਨਹੀਂ, ਪਹਿਲਾਂ ਤਾਂ ਮੈਨੂੰ ਦੱਸਿਆ ਹੀ ਨਹੀਂ, ਬਾਅਦ ਵਿੱਚ ਮੇਰੀ ਨੂੰਹ ਨੇ ਸਾਰਾ ਕੁਝ ਦੱਸਿਆ ਵੀ ਇੱਥੇ ਐਵੇਂ ਹੋ ਗਿਆ। ਤੇ ਉਹਦਾ ਚਲੋ ਆਪਰੇਸ਼ਨ ਹੋਇਆ ਸਿਰ ਦਾ ਖਾਲਸਾ ਜੀ, ਤੇ ਸਿਰ ਦਾ ਆਪਰੇਸ਼ਨ ਹੋਣ ਤੋਂ ਬਾਅਦ ਉਹ ਜਿਹੜਾ ਵੀਰ ਸੀ ਉਹ ਮਤਲਬ ਬੋਲਿਆ ਨਹੀਂ। ਕਾਫੀ ਦਿਨ, 21-22 ਦਿਨ ਹੋ ਗਏ ਸੀ ਆਪਰੇਸ਼ਨ ਹੋਏ ਨੂੰ, ਤੇ ਉਹਨੇ ਅੱਖਾਂ ਨਹੀਂ ਖੋਲ੍ਹੀਆਂ, ਹੋਸ਼ 'ਚ ਨਹੀਂ ਆਇਆ। ਤੇ ਮੈਨੂੰ ਜਦੋਂ ਦੱਸਿਆ ਗਿਆ, ਮੈਂ ਤਾਂ ਇੱਕ ਵਾਰ ਇਹ ਸੋਚਿਆ ਵੀ ਸ਼ਾਇਦ ਮੇਰਾ ਪੁੱਤ ਹੈ ਨਹੀਂ, ਇਹ ਝੂਠ ਮਾਰਦੇ ਆ। ਪਰ ਬੜੀ ਮਹਾਰਾਜ ਨੇ ਕਿਰਪਾ ਕੀਤੀ, ਫਿਰ ਮੈਨੂੰ ਪਤਾ ਚੱਲਿਆ ਵੀ ਨਹੀਂ, ਪੁੱਤ ਤਾਂ ਹੈਗਾ ਆ ਪਰ ਹੋਸ਼ ਵਿੱਚ ਨਹੀਂ ਆ, ਮਰਿਆ ਮੁਤਾਬਕ ਹੀ ਸੀ। ਮਾਤਾ ਕਹਿੰਦੀ ਵੀ ਮੈਂ ਫਿਰ ਉਦੋਂ ਹੀ ਜਿਸ ਦਿਨ ਮੈਨੂੰ ਪਤਾ ਲੱਗਿਆ, ਮੈਂ ਉਸ ਦਿਨ ਹੀ ਬੈਰਾਗ ਕਰਦੀ ਮਹਾਰਾਜ ਦੇ ਘਰ ਕਿਸੇ ਦੇ ਨਾਲ ਗਈ, ਬਾਬਾ ਦੀਪ ਸਿੰਘ ਸਾਹਿਬ ਦੇ ਘਰ ਪਹੁੰਚੀ ਵੀ ਮੇਰੇ ਪੁੱਤ ਦੀ ਉੱਥੇ ਸ਼ਰਧਾ ਸੀ, ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਹੀ ਅਰਦਾਸ ਕਰਾਂ, ਉਹੀ ਇਹਨੂੰ ਮਹਾਰਾਜ ਸੁੱਖ ਵਰਤਾਉਣਗੇ। ਕਹਿੰਦੀ ਮੈਂ ਉੱਥੇ ਗਈ, ਜਾ ਕੇ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਪਹਿਲਾਂ ਕੜਾਹ ਪ੍ਰਸ਼ਾਦ ਦੀ ਦੇਗ ਕਰਾਈ, ਫਿਰ ਉੱਥੇ ਗ੍ਰੰਥੀ ਸਿੰਘ ਕੋਲੋਂ ਅਰਦਾਸ ਕਰਵਾਈ ਕਿ ਮਹਾਰਾਜ ਜੀ ਕਿਰਪਾ ਕਰੋ ਵੀ ਇੱਦਾਂ ਪੁੱਤਰ ਦਾ ਐਕਸੀਡੈਂਟ ਹੋ ਗਿਆ ਕੋਈ ਤੇ ਉਹਦੇ ਸਿਰ ਦਾ ਆਪਰੇਸ਼ਨ ਹੋਇਆ, ਉਹਨੂੰ ਹੋਸ਼ ਨਹੀਂ ਆਈ, ਇੰਨੇ ਦਿਨ ਲੰਘ ਗਏ, ਕਿਰਪਾ ਕਰੋ ਬਾਬਾ ਦੀਪ ਸਿੰਘ ਸਾਹਿਬ ਜੀ, ਅਰਦਾਸ ਕਰਵਾਈ।
ਮਾਤਾ ਕਹਿੰਦੀ ਉਸ ਦਿਨ ਮੈਂ ਉੱਥੇ ਬੈਠ ਕੇ, ਨਾਮ ਕਿੱਥੇ ਜਪ ਹੁੰਦਾ ਖਾਲਸਾ ਜੀ, ਜਦੋਂ ਘਰ ਵਿੱਚ ਦੁੱਖ ਇਹੋ ਜਿਹਾ ਆ ਜਾਵੇ। ਮਾਤਾ ਕਹਿੰਦੀ ਮੈਂ ਬੈਠੀ ਰਹੀ, ਬੈਰਾਗ ਕਰਦੀ ਰਹੀ, ਕੋਈ ਨਾਮ ਨਹੀਂ ਜਪਿਆ, ਕੋਈ ਕੁਛ ਨਹੀਂ ਕੀਤਾ, ਬਸ ਅਰਦਾਸਾਂ ਕਰਦੀ ਰਹੀ ਕਿ ਬਾਬਾ ਦੀਪ ਸਿੰਘ ਸਾਹਿਬ ਕਿਰਪਾ ਕਰੋ, ਮੇਰੇ ਬੱਚੇ ਨੂੰ ਉੱਥੇ ਹੋਸ਼ ਆ ਜਾਵੇ। ਮਹਾਰਾਜ ਤੁਹਾਡਾ ਸੇਵਕ ਸੀ, ਤੁਹਾਡੇ ਕੋਲੋਂ ਸਭ ਕੁਝ ਲੈ ਕੇ, ਤੁਹਾਡੇ ਕੋਲੋਂ ਆਗਿਆ ਲੈ ਕੇ ਤੁਸੀਂ ਉਹਦਾ ਕਾਰਜ ਬਣਾਇਆ, ਹੁਣ ਤੁਸੀਂ ਉਹਦੀ ਰੱਖਿਆ ਕਰੋ। ਐਵੇਂ ਮਾਤਾ ਕਹਿੰਦੀ ਮੈਂ ਬਹੁਤ ਉੱਥੇ ਬਹਿ ਕੇ ਰੋਵਾਂ ਤੇ ਨਾਲੇ ਅਰਦਾਸਾਂ ਕਰਾਂ, ਮੇਰੇ ਮੁਖੋਂ ਵਾਹਿਗੁਰੂ ਵੀ ਨਹੀਂ ਸੀ ਕਿਹਾ ਜਾ ਰਿਹਾ। ਇੱਦਾਂ ਖਾਲਸਾ ਜੀ ਹਿਰਦਾ ਜਿਹੜਾ ਦੁੱਖ ਨੂੰ ਫੜ ਕੇ ਬੈਠ ਗਿਆ ਸੀ। ਕਹਿੰਦੇ ਫਿਰ ਸ਼ਾਮਾਂ ਨੂੰ ਵਾਪਸ ਆਈ, ਅਗਲੇ ਦਿਨ ਫਿਰ ਗਈ, ਸਾਰੀ ਰਾਤ ਨਹੀਂ ਸੁੱਤੀ, ਸਾਰੀ ਰਾਤ ਵੀ ਇਦਾਂ ਹੀ ਅਰਦਾਸਾਂ ਹੀ ਕਰਦੀ ਰਹੀ ਕਿ ਮਹਾਰਾਜ ਕਿਰਪਾ ਕਰੋ, ਮੇਰਾ ਪੁੱਤ ਹੁਣ ਏਡੀ ਦੂਰ ਬੈਠਾ, ਨਾ ਮੈਂ ਉੱਥੇ ਜਾ ਸਕਦੀ ਹਾਂ, ਤੇ ਮਹਾਰਾਜ ਕਿਰਪਾ ਕਰੋ, ਤੁਸੀਂ ਸਹਾਈ ਹੋਵੋ। ਕਹਿੰਦੀ ਰਾਤ ਵੀ ਇਦਾਂ ਹੀ ਜਾਗਦਿਆਂ ਦੀ ਲੰਘ ਗਈ। ਤੇ ਉਸ ਤੋਂ ਬਾਅਦ ਅਗਲੇ ਦਿਨ ਵੀ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚਲੀ ਗਈ। ਇੱਦਾਂ ਕਹਿੰਦੀ ਮੈਂ 5 ਦਿਨ ਲਗਾਤਾਰ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਗਈ, 5 ਦਿਨ। ਤੇ ਪੰਜਵੇਂ ਦਿਨ ਜਾ ਕੇ ਮਹਾਰਾਜ ਦੇ ਘਰ ਮੈਂ ਨਾ ਅਰਦਾਸ ਆਪ ਕੀਤੀ ਖਲੋ ਕੇ। ਪਹਿਲਾਂ 4 ਦਿਨ ਗ੍ਰੰਥੀ ਸਿੰਘ ਕੋਲੋਂ ਕਰਵਾਈ, ਪੰਜਵੇਂ ਦਿਨ ਕਹਿੰਦੀ ਮੈਂ ਆਪ ਖਲੋ ਕੇ ਪੂਰੀ ਅਰਦਾਸ ਕੀਤੀ, ਜਿੱਦਾਂ ਆਪਾਂ ਖਾਲਸਾ ਜੀ ਅਰਦਾਸ ਕਰਦੇ ਹਾਂ, ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਸ੍ਰੀ ਭਗਉਤੀ ਜੀ ਸਹਾਇ, ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਦਸਾਂ ਪਾਤਸ਼ਾਹੀਆਂ ਨੂੰ ਯਾਦ ਕੀਤਾ, ਪੰਜਾਂ ਪਿਆਰਿਆਂ ਨੂੰ, ਚੌਹਾਂ ਸਾਹਿਬਜ਼ਾਦਿਆਂ ਨੂੰ, 40 ਮੁਕਤੀਆਂ ਹਠੀਆਂ ਜਪੀਆਂ ਤਪੀਆਂ ਨੂੰ, ਸ਼ਹੀਦਾਂ ਮੁਰੀਦਾਂ ਨੂੰ, ਖਾਲਸੇ ਨੂੰ ਖਾਲਸਾ ਜੀ ਯਾਦ ਕਰਕੇ ਮਹਾਰਾਜ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਕੀਤੀ, ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕੀਤੀ। ਕਹਿੰਦੀ ਆਪ ਖਲੋ ਕੇ ਅਰਦਾਸ ਕੀਤੀ ਤੇ ਮੈਂ ਨਾ ਅਜੇ ਉੱਥੋਂ ਨਿਕਲਣਾ ਸੀ ਸ਼ਹੀਦਾਂ ਸਾਹਿਬ ਤੋਂ, ਅਜੇ ਨਿਕਲੀ ਨਹੀਂ ਸੀ ਬਾਹਰ ਕਿ ਮੈਨੂੰ ਫੋਨ ਆ ਗਿਆ। ਤੇ ਮੇਰੀ ਨੂੰਹ ਮੈਨੂੰ ਦੱਸਦੀ ਹੈ ਕਿ ਮਾਤਾ ਜੀ ਵੀ ਤੁਹਾਡੇ ਪੁੱਤਰ ਨੇ ਅੱਖਾਂ ਖੋਲ੍ਹ ਲਈਆਂ, ਵੀ ਡਾਕਟਰ ਕਹਿੰਦੇ ਆ ਵੀ ਹੁਣ ਇਹ ਠੀਕ ਆ, ਹੁਣ ਹੌਲੀ ਹੌਲੀ ਪਛਾਣੂਗਾ। ਅੱਖਾਂ ਖੋਲ੍ਹ ਲਈਆਂ ਖਾਲਸਾ ਜੀ, 5 ਦਿਨ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਗਈ, ਪੁੱਤਰ ਨੇ ਅੱਖਾਂ ਖੋਲ੍ਹ ਲਈਆਂ। ਫਿਰ ਉਸ ਤੋਂ ਬਾਅਦ ਮੈਂ ਅਗਲੇ ਦਿਨ ਫੇਰ ਆਈ, ਫਿਰ ਛੱਡਿਆ ਨਹੀਂ ਦਰ, ਆਉਂਦੀ ਰਹੀ ਰੋਜ਼। ਤੇ ਜਦੋਂ ਆਉਣਾ ਆ ਕੇ ਬਹਿ ਕੇ ਰੋ ਕੇ ਹੀ ਅਰਦਾਸਾਂ ਕਰਨੀਆਂ। ਫਿਰ 5-6 ਦਿਨ ਲੰਘ ਗਏ, ਪਛਾਣਦਾ ਨਹੀਂ ਸੀ ਕਿਸੇ ਦੇ ਚਿਹਰੇ ਨੂੰ। ਫਿਰ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਇਦਾਂ ਹੀ ਅਰਦਾਸ ਕੀਤੀ, ਮਹਾਰਾਜ ਕਿਰਪਾ ਕਰੋ, ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮਿਹਰ ਕਰੋ ਵੀ ਮਹਾਰਾਜ ਤੁਸੀਂ ਕਿਰਪਾ ਕੀਤੀ ਹੈ, ਬੱਚੇ ਨੇ ਅੱਖਾਂ ਖੋਲ੍ਹੀਆਂ, ਹੁਣ ਮਹਾਰਾਜ ਉਹ ਪਛਾਣ ਵੀ ਜਾਵੇ। ਸਤਿਗੁਰਾਂ ਦੀ ਮਿਹਰ ਹੋਈ ਖਾਲਸਾ ਜੀ। ਮਾਤਾ ਦੱਸਦੀ ਆ, ਕਹਿੰਦੀ 5 ਦਿਨ ਫੇਰ ਲੱਗੇ, ਪੰਜਾਂ ਦਿਨਾਂ ਬਾਅਦ ਉਹ ਬੱਚੇ ਨੇ ਪਛਾਣਨਾ ਵੀ ਸ਼ੁਰੂ ਕਰ ਦਿੱਤਾ, ਬੋਲਣਾ ਲੱਗ ਪਿਆ, ਮੂੰਹ ਹਿਲਾਉਣ ਲੱਗ ਪਿਆ, ਬੋਲਣ ਲੱਗ ਪਿਆ। ਹੌਲੀ ਹੌਲੀ ਸਤਿਗੁਰਾਂ ਦੀ ਮਿਹਰ ਵਰਤਣ ਲੱਗ ਪਈ, ਸਤਿਗੁਰਾਂ ਦੀ ਕਿਰਪਾ ਹੋ ਗਈ ਤੇ ਉਹ ਜਿਹੜਾ ਸਰੀਰ ਸੀ ਸਟੇਬਲ ਹੋ ਗਿਆ। ਸੋ ਖਾਲਸਾ ਜੀ, ਜੇ ਆਪਾਂ ਵੀ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦੇ ਹਾਂ, ਚੁਪਹਿਰੇ ਕੱਟਦੇ ਹਾਂ, ਸੇਵਾ ਕਰਦੇ ਹਾਂ, ਪਰ ਆਸ ਮੁਰਾਦ ਪੂਰੀ ਨਹੀਂ ਹੋ ਰਹੀ, ਫਿਰ ਆਪ ਖੜ੍ਹ ਕੇ ਚਿੱਤ ਨੂੰ ਇਕਾਗਰ ਕਰਕੇ ਅਰਦਾਸ ਕਰੋ, ਬੜੀ ਛੇਤੀ ਸੁਣੀ ਜਾਂਦੀ ਹੈ। ਆਪ ਖੜ੍ਹ ਕੇ ਉੱਥੇ ਜਦੋਂ ਵੀ ਜਾਣਾ ਉਦੋਂ ਵੀ ਅਰਦਾਸ ਕਰੋ, ਜਦੋਂ ਉੱਥੋਂ ਆਉਣਾ ਉਦੋਂ ਵੀ ਅਰਦਾਸ ਕਰੋ। ਬਾਬਾ ਦੀਪ ਸਿੰਘ ਸਾਹਿਬ ਜੀ ਉੱਥੇ ਹਾਜ਼ਰ ਨਾਜ਼ਰ ਨੇ ਖਾਲਸਾ ਜੀ।
ਸਾਰੇ ਸ਼ਹੀਦ ਸਿੰਘ ਜਿਹੜੇ ਨੇ ਉਹ ਆਪਣੇ ਆਪਣੇ ਸਥਾਨ ਤੇ ਖਾਲਸਾ ਜੀ ਹਾਜ਼ਰ ਹਨ। ਧੰਨ ਬਾਬਾ ਦੀਪ ਸਿੰਘ ਸਾਹਿਬ ਦਾ ਜਿਹੜਾ ਸਥਾਨ ਹੈ ਸ਼ਹੀਦਾਂ ਸਾਹਿਬ, ਉੱਥੇ ਤੇ ਖਾਲਸਾ ਜੀ ਜਦੋਂ ਇਹ ਜੰਗ ਹੋਈ 88 ਸਿੰਘ ਸ਼ਹੀਦ ਹੋਏ ਸਨ। ਉਹਨਾਂ 88 ਸਿੰਘਾਂ ਦਾ ਉੱਥੇ ਹੀ ਸੰਸਕਾਰ ਹੋਇਆ। ਹੋਰ ਬੇਅੰਤ ਸਿੰਘ ਖਾਲਸਾ ਜੀ ਉੱਥੇ ਸ਼ਹਾਦਤ ਪਾ ਗਏ ਸਨ, ਉੱਥੇ ਹੀ ਸੰਸਕਾਰ ਹੋਇਆ। ਉਹ ਵੱਡਾ ਸਥਾਨ ਹੈ ਸ਼ਹੀਦਾਂ ਦਾ। ਸੋ ਖਾਲਸਾ ਜੀ ਬਾਬਾ ਨੋਹਰ ਸਿੰਘ ਸਾਹਿਬ ਦਾ ਜਿਹੜਾ ਸਥਾਨਾ ਹੈ ਉੱਥੇ ਸਿੰਘਾਂ ਨੇ ਸ਼ਹਾਦਤਾਂ ਪਾਈਆਂ। ਉਹ ਵੱਡੀ ਕਲਾ ਵਾਲਾ ਸਥਾਨ ਹੈ। ਜਿਹੜਾ ਕੋਈ ਅੜ ਕੇ ਲੰਘਦਾ ਉਹਨੂੰ ਪਤਾ ਲੱਗ ਜਾਂਦਾ ਵੀ ਮੈਂ ਕੋਈ ਸ਼ਹੀਦਾਂ ਦੇ ਸਥਾਨ ਤੋਂ ਹੋ ਕੇ ਆਇਆ। ਜਾਂ ਖਾਲਸਾ ਜੀ ਕੋਈ ਬਾਬਾ ਨੋਹਰ ਸਿੰਘ ਸਾਹਿਬ ਦੇ ਸਥਾਨੇ ਤੇ ਜਾ ਕੇ ਅਰਦਾਸ ਕਰਕੇ ਆਵੇ ਨਾ, ਉਹ ਮਹਾਰਾਜ ਦੀ ਕਿਰਪਾ ਨਾਲ ਤਤਕਾਲ ਹੀ ਜਿਹੜੀ ਪੂਰੀ ਹੋ ਜਾਂਦੀ ਹੈ, ਤਤਛਣ ਵਿੱਚ ਪੂਰੀ ਹੋ ਜਾਂਦੀ ਹੈ, ਐਸੀ ਕਿਰਪਾ ਵਰਤ ਜਾਂਦੀ। ਸੋ ਮਾਤਾ ਦਾ ਖਾਲਸਾ ਜੀ ਪੁੱਤ ਜਿਹੜਾ ਸੀ 5 ਦਿਨਾਂ ਵਿੱਚ 5 ਦਿਨ ਕਹਿੰਦੀ ਮੈਂ ਜਾ ਕੇ ਅਰਦਾਸਾਂ ਕੀਤੀਆਂ ਤੇ ਉਹ ਜਿਹੜਾ ਸੀ ਉਹਨੇ ਅੱਖਾਂ ਖੋਲ੍ਹੀਆਂ ਸੀ, ਹੋਸ਼ ਵਿੱਚ ਆ ਗਿਆ। ਫਿਰ 5 ਦਿਨ ਲੱਗੇ, ਫਿਰ ਉਹ ਪਛਾਣਨ ਲੱਗ ਪਿਆ ਸੀ। ਐਸੀ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਵਰਤੀ। ਮਾਤਾ ਕਹਿੰਦੀ ਜਿੰਨਾ ਚਿਰ ਮੇਰਾ ਪੁੱਤ ਉੱਠ ਕੇ ਤੁਰਨ ਫਿਰਨ ਨਹੀਂ ਲੱਗ ਪਿਆ, ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦੀ ਰਹੀ। ਸੋ ਸਤਿਗੁਰਾਂ ਦੀ ਕਿਰਪਾ ਵਰਤੀ, ਬਾਬਾ ਦੀਪ ਸਿੰਘ ਸਾਹਿਬ ਦੀ ਮਿਹਰ ਵਰਤੀ, ਸ਼ਹੀਦਾਂ ਨੇ ਕਿਰਪਾ ਕੀਤੀ, ਪੁੱਤ ਜਿਹੜਾ ਬਿਲਕੁਲ ਰਾਜੀ ਹੋ ਗਿਆ। ਉਹ ਮਾਤਾ ਕਹਿੰਦੀ ਮੇਰਾ ਪੂਰਾ ਭਰੋਸਾ ਬਣਿਆ ਹੋਇਆ ਕਿ ਬਾਬਾ ਦੀਪ ਸਿੰਘ ਸਾਹਿਬ ਦੀ ਕੋਈ ਖੇਡ ਹੈ ਉਹਦੇ ਨਾਲ, ਕੋਈ ਉਹਦਾ ਪਿਛਲਾ ਕਰਮ ਹੈ, ਜਾਂ ਤਾਂ ਕੋਈ ਸੇਵਕ ਰਿਹਾ ਹੈ, ਜਾਂ ਕੋਈ ਪਹਿਲਾਂ ਵੀ ਪਿਛਲੇ ਜਨਮ ਵਿੱਚ ਵੀ ਉਹ ਸੇਵਾ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਦੀ ਕਰਦਾ ਹੋਵੇਗਾ, ਕਿਉਂਕਿ ਉਹ ਜਦੋਂ ਵੀ ਉਹਨੂੰ ਕੋਈ ਔਕੜ ਆਉਂਦੀ ਉਹ ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰਦਾ। ਤੇ ਫਿਰ ਖਾਲਸਾ ਜੀ ਹੁਣ ਵੱਡੀ ਗੱਲ ਉਹ ਦੱਸਦੇ ਮਾਤਾ ਜੀ। ਮਾਤਾ ਜੀ ਕਹਿੰਦੇ ਕਿ ਜਦੋਂ ਮੇਰੇ ਪੁੱਤ ਬਿਲਕੁਲ ਠੀਕ ਹੋ ਗਿਆ ਨਾ, ਮਹੀਨੇ ਕੁ ਤੱਕ ਐ ਬਿਲਕੁਲ ਸਹੀ ਹੋ ਗਿਆ, ਤੇ ਮੇਰਾ ਪੁੱਤ ਮੈਨੂੰ ਦੱਸਦਾ, ਕਹਿੰਦਾ ਮਾਤਾ ਜੀ ਤੁਸੀਂ ਸ਼ਹੀਦਾਂ ਸਾਹਿਬ ਜਾ ਕੇ ਅਰਦਾਸ ਕਰਦੇ ਸੀ, ਉਹ ਮੈਨੂੰ ਸੁਣਦੀ ਸੀ। ਐਡੀ ਮਹਾਰਾਜ ਦੀ ਕਿਰਪਾ ਖਾਲਸਾ ਜੀ, ਵੇਖੋ ਕਿੱਡੀ ਤਗੜੀ ਗੱਲ ਹੈ। ਕਹਿੰਦੇ ਵੀ ਮਾਤਾ ਜੀ ਜਦੋਂ ਤੁਸੀਂ ਸ਼ਹੀਦਾਂ ਸਾਹਿਬ ਜਾਂਦੇ ਸੀ ਨਾ ਤੇ ਮੈਂ ਬੇਹੋਸ਼ ਸੀ, ਤੇ ਮੈਂ ਵੀ ਸ਼ਹੀਦਾਂ ਸਾਹਿਬ ਤੁਹਾਡੇ ਨਾਲ ਜਾਂਦਾ ਸਾਂ। ਖਾਲਸਾ ਜੀ ਸੁਰਤੀ ਬਿਰਤੀ ਕਰਕੇ ਚੱਲ ਜਾਂਦਾ ਸੀ, ਕਿਉਂਕਿ ਸਰੀਰ ਜਿਹੜਾ ਹੈ ਜਦੋਂ ਆਪਾਂ ਰਾਤ ਨੂੰ ਸੌਂਦੇ ਹਾਂ, ਸਾਡੀ ਜਿਹੜੀ ਰੂਹ ਹੁੰਦੀ ਹੈ ਖਾਲਸਾ ਜੀ, ਆਤਮਾ ਹੁੰਦੀ ਹੈ, ਕਈ ਵਾਰ ਨਿਕਲ ਕੇ ਕਈ ਚੀਜ਼ਾਂ ਪਾਸਿਆਂ 'ਚ ਘੁੰਮ ਆਉਂਦੀ ਹੈ, ਕਈ ਪ੍ਰਭਾਵ ਵੇਖ ਲੈਂਦੀ ਹੈ, ਜਿਹੜਾ ਸੁਪਨਾ ਆਉਂਦਾ, ਕਈ ਕੁਛ ਆਉਂਦਾ ਹੈ। ਤੇ ਕਈ ਵਾਰ ਖਾਲਸਾ ਜੀ ਬੰਦੇ ਦੀ ਜਿਹੜੀ ਸੁਰਤੀ ਹੈ ਫਿਰ ਉੱਥੇ ਰਹਿ ਜਾਂਦੀ ਹੈ, ਉਹ ਫਿਰ ਕਹਿੰਦੇ ਸੁੱਤਿਆ ਹੀ ਰਹਿ ਗਿਆ। ਸੋ ਉਹ ਵੀਰ ਕਹਿੰਦਾ ਕਿ ਮਾਤਾ ਜੀ ਤੁਸੀਂ ਬਾਬਾ ਦੀਪ ਸਿੰਘ ਸਾਹਿਬ ਦੇ ਜਦੋਂ ਘਰੇ ਜਾਂਦੇ ਹੁੰਦੇ ਸੀ ਨਾ, ਉੱਥੇ ਮੈਂ ਆਪ ਉੱਥੇ ਹੁੰਦਾ ਹਾਂ, ਮੇਰੀ ਸੁਰਤੀ ਉੱਥੇ ਗਈ ਹੋਈ ਸੀ। ਵੇਖੋ ਖਾਲਸਾ ਜੀ ਕੋਮਾ ਦੇ ਵਿੱਚ ਬੰਦਾ ਹੁੰਦਾ ਜਦੋਂ ਸਿਰ ਦਾ ਪ੍ਰਸ਼ਨ ਹੋਵੇ, ਤੇ ਉਹਦੀ ਬਿਰਤੀ ਜਿਹੜੀ ਵੀਰ ਦੀ ਸੀ ਉਹ ਸ਼ਹੀਦਾਂ ਸਾਹਿਬ ਸੀ, ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਹੀ ਸੀ। ਐਡੀ ਮਹਾਰਾਜ ਦੀ ਕਿਰਪਾ ਹੋਈ। ਤੇ ਉਹ ਮਾਤਾ ਕਹਿੰਦੀ ਮੈਂ ਹੈਰਾਨ ਹੋ ਗਈ ਵੀ ਬਿਲਕੁਲ ਹੀ ਜਿੱਦਾਂ ਮੈਂ ਉਹਨੂੰ ਪੁੱਛਿਆ ਵੀ ਤੂੰ ਜਾਣ ਕੇ ਕਰਦਾ ਹੋਣਾ, ਉਹਨੇ ਕਈ ਚੀਜ਼ਾਂ ਗਿਣਾਈਆਂ ਜਿਹੜੀਆਂ ਮੈਂ ਉੱਥੇ ਕੀਤੀਆਂ ਜਾ ਕੇ, ਜਿੱਥੇ ਮੈਂ ਬਹਿੰਦੀ ਸਾਂ ਉਹ ਵੀ ਉਹਨੇ ਦੱਸਿਆ ਮਾਤਾ ਤੂੰ ਇੱਥੇ ਬੈਠੀ ਹੁੰਦੀ ਸੀ।
ਤੇ ਉਹ ਸਾਰਾ ਕੁਝ ਹੀ ਸਹੀ ਹੋ ਗਿਆ। ਉਹ ਸਾਰਾ ਕੁਝ ਸੱਤ ਸੀ, ਸਾਰਾ ਕੁਝ ਰਲਦਾ ਸੀ। ਮੈਨੂੰ ਫਿਰ ਉਸ ਦਿਨ ਤੋਂ ਯਕੀਨ ਹੋਇਆ ਕਿ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਹਮੇਸ਼ਾ ਵਰਤਦੀ ਹੈ। ਵੇਖੋ ਖਾਲਸਾ ਜੀ, ਆਪਣੇ ਪੁੱਤਰ ਦੇ ਨਿਮਿਤ ਮਾਤਾ ਅਰਦਾਸ ਕਰਦੀ ਸੀ ਤੇ ਪੁੱਤਰ ਦੀ ਜਿਹੜੀ ਆਤਮਾ ਸੀ, ਪੁੱਤਰ ਦੀ ਸੁਰਤੀ ਬਿਰਤੀ ਵੀ ਉਹਦੇ ਨਾਲ ਹੀ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਸੀ। ਸੋ ਆਪਣੇ ਲਈ ਅਰਦਾਸ ਕਰਿਆ ਕਰੀਏ, ਆਪਣੇ ਵਾਸਤੇ ਪਹਿਲਾਂ ਕਰੀਏ ਕਿ ਗੁਰੂ ਸਾਹਿਬ ਜੀ ਸਾਨੂੰ ਗੁਰਮਤਿ ਆਵੇ, ਅਸੀਂ ਗੁਰਸਿੱਖ ਬਣ ਜਾਈਏ, ਸਾਨੂੰ ਗੁਰਸਿੱਖੀ ਮਿਲੇ। ਫਿਰ ਖਾਲਸਾ ਜੀ ਆਪਣੇ ਪਰਿਵਾਰ ਦੀ, ਆਪ ਸੰਸਾਰ ਦੇ ਭਲੇ ਦੀ ਅਰਦਾਸ ਜ਼ਰੂਰ ਕਰਨੀ ਚਾਹੀਦੀ ਹੈ। ਜਿਹੜੀ ਭਲੇ ਦੀ ਅਰਦਾਸ ਹੈ ਨਾ, ਸਰਬੱਤ ਦੇ ਭਲੇ ਦੀ, ਉਹਦੇ ਵਿੱਚ ਖਾਲਸਾ ਜੀ ਸਰਬੱਤ ਵਿੱਚ ਆਪਾਂ ਵੀ ਆਉਂਦੇ ਹਾਂ, ਆਪਣਾ ਭਲਾ ਵੀ ਨਾਲ ਮੰਗਿਆ ਜਾਂਦਾ। ਸੋ ਸਤਿਗੁਰੂ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਮਹਾਰਾਜ ਦਾ ਦਰ ਐਸਾ ਵੱਡਾ ਹੈ ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪ੍ਰਕਾਸ਼ ਹਨ। ਖਾਲਸਾ ਜੀ ਸ਼ਰਧਾ ਰੱਖ ਕੇ, ਪ੍ਰੇਮ ਰੱਖ ਕੇ ਮਹਾਰਾਜ ਨੂੰ ਯਾਦ ਕਰੋ, ਤੁਹਾਡੀ ਅਰਦਾਸ ਸੁਣ ਕੇ ਮਹਾਰਾਜ ਜ਼ਰੂਰ ਪੂਰੀ ਕਰਨਗੇ। ਸੋ ਐਸੀ ਕਿਰਪਾ ਸਤਿਗੁਰਾਂ ਨੇ ਮਿਹਰਾਂ ਕੀਤੀਆਂ, ਤਰਸ ਕੀਤਾ ਤੇ ਸਤਿਗੁਰ ਦੀ ਰਹਿਮਤ ਨਾਲ ਉਹ ਜਿਹੜਾ ਵੀਰ ਸੀ ਖਾਲਸਾ ਜੀ ਬਿਲਕੁਲ ਤੰਦਰੁਸਤ ਹੋ ਗਿਆ। ਕਿਉਂਕਿ ਸ਼ਹੀਦਾਂ ਨਾਲ ਪ੍ਰੇਮ ਜਿਨ੍ਹਾਂ ਦਾ ਹੋਵੇ ਉਹਨਾਂ ਨੂੰ ਤੱਤੀ ਵਾ ਨਹੀਂ ਲੱਗਦੀ। ਜਿਹੜਾ ਪਰਮੇਸ਼ਰ ਅਕਾਲ ਪੁਰਖ ਦੀ ਸ਼ਰਨ ਹੋਵੇ ਖਾਲਸਾ ਜੀ ਉਹਨੂੰ ਤੱਤੀ ਵਾ ਨਹੀਂ ਲੱਗਦੀ। ਤਾਤੀ ਵਾ ਨਾ ਲੱਗਈ ਪਾਰ ਬ੍ਰਹਮ ਸ਼ਰਨਾਈ। ਜਿਹੜਾ ਪਾਰ ਬ੍ਰਹਮ ਪਰਮੇਸ਼ਰ ਦੀ ਸ਼ਰਨ ਵਿੱਚ ਹੈ ਉਹਨੂੰ ਖਾਲਸਾ ਜੀ ਤੱਤੀ ਵਾ ਨਹੀਂ ਲੱਗਦੀ। ਪਰ ਅਫਸੋਸ ਦੀ ਗੱਲ ਹੈ, ਅਸੀਂ ਮਾਇਆ ਦੀ ਸ਼ਰਨ ਵਿੱਚ ਹਾਂ, ਪਰਮੇਸ਼ਰ ਦੀ ਸ਼ਰਨ ਵਿੱਚ ਨਹੀਂ ਹਾਂ। ਅਸੀਂ ਖਾਲਸਾ ਜੀ ਵਿਕਾਰਾਂ ਨੂੰ ਸ਼ਰਨ ਫੜ ਲੈਂਦੇ ਹਾਂ, ਵਿਕਾਰਾਂ ਵਾਲੀ, ਪਰ ਪਰਮੇਸ਼ਰ ਨਿਰੰਕਾਰ ਦੀ ਨਹੀਂ ਫੜਦੇ। ਇਸੇ ਕਰਕੇ ਸਾਨੂੰ ਦੁੱਖ ਹਨ, ਇਸੇ ਕਰਕੇ ਝਮੇਲਿਆਂ ਵਿੱਚ ਫਸੇ ਹੋਏ ਹਾਂ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਸਤਿਗੁਰੂ ਚੜ੍ਹਦੀ ਕਲਾ ਬਖਸ਼ਣ। ਸੋ ਖਾਲਸਾ ਜੀ ਦਾਸ ਦੀ ਇੱਕ ਬੇਨਤੀ ਹੈ ਕਿ ਜਿਹੜਾ ਪਹਿਲਾਂ ਆਪਣਾ ਅਕਾਊਂਟ ਸੀ ਜਿਹਦੇ ਵਿੱਚ ਸੰਗਤ ਸੇਵਾ ਪਾਉਂਦੀ ਆ, ਹੁਣ ਖਾਲਸਾ ਜੀ ਬਦਲਾ ਕੇ ਆਪਾਂ ਕਰੰਟ ਅਕਾਊਂਟ ਕਰਾ ਲਿਆ, ਉਹ ਆਪ ਜੀ ਨੂੰ ਮੈਂ ਸ਼ੇਅਰ ਕਰ ਦੇਵਾਂਗਾ। ਜਿਹੜੀ ਕਿਸੇ ਨੇ ਸੇਵਾ ਭੇਜਣੀ ਹੁੰਦੀ ਉਹਦੇ ਵਿੱਚ ਭੇਜਿਆ ਕਰੋ, ਕਿਉਂਕਿ ਉਹਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਵੇਗੀ। ਸੋ ਮਹਾਰਾਜ ਕਿਰਪਾ ਕਰਨ, ਸਤਿਗੁਰੂ ਦਇਆ ਕਰਨ। ਤੇ ਇੱਕ ਖਾਲਸਾ ਜੀ ਗ੍ਰੰਥੀ ਸਿੰਘ ਦਾ ਘਰ ਹੈ, ਉਹ ਆਪਾਂ ਜ਼ਰੂਰ ਉਹਦੀ ਵੀਡੀਓ ਬਣਾ ਲਿਆਵਾਂਗੇ, ਸਾਰਾ ਕੁਝ ਪਾ ਦਿਆਂਗੇ, ਫਿਰ ਉਹਦਾ ਘਰ ਵੀ ਸ਼ੁਰੂ ਕਰਾਂਗੇ। ਮਹਾਰਾਜ ਕਿਰਪਾ ਕਰਨ, ਸਤਿਗੁਰੂ ਦਇਆ ਕਰਨ। ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ਣੀ, ਸਾਰਿਆਂ ਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।